ਵੀ SpaceX ਦੀ ਇੱਕ ਹੋਰ ਫਲਾਈਟ ਉਹ ਜਿਹੜੀ ਆ ਕ੍ਰੈਸ਼ ਹੋ ਗਈ ਤੇ ਐਂਡਸ ਇਨ ਫਲੇਮਸ, ਤੇ ਉਹਦੇ ਨਾਲ ਡਿਬਰੀ ਜਿਹੜੀ ਆ ਗਰਾਊਂਡ ਦੇ ਉੱਤੇ ਡਿੱਗੀ, ਜਿਸ ਕਰਕੇ ਫਲੋਰੀਡਾ ਦੇ ਵਿੱਚ ਲਗਭਗ ਸਾਰੇ ਹੀ ਜਿਹੜੇ ਪਲੇਨਸ ਆ ਉਹਨਾਂ ਨੂੰ ਗਰਾਊਂਡ ਕਰਨਾ ਪਿਆ ਤਾਂ ਕਿ ਕਿਸੇ ਦਾ ਜਿਹੜਾ ਨੁਕਸਾਨ ਨਾ ਹੋ ਜਾਵੇ। SpaceX ਦੇ ਜਿਹੜੇ ਫਾਊਂਡਰ ਬਿਲੀਅਨਰ ਐਲੋਨ ਮਸਕ ਆ, ਅੱਜ ਦੀ ਡੇਟ ਦੇ ਵਿੱਚ ਜੇ ਦੁਨੀਆ 'ਚ ਦੋ ਬੰਦਿਆਂ ਦੀ ਸਭ ਤੋਂ ਵੱਧ ਚਰਚਾ ਹੁੰਦੀ ਹੈ, ਇੱਕ ਤਾਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਤੇ ਦੂਜੀ ਐਲੋਨ ਮਸਕ ਦੀ। ਸੋ ਐਲੋਨ ਮਸਕ ਜੋ ਯੂ ਐਸ ਡੌਜ ਨੂੰ ਹੈੱਡ ਕਰਦੇ ਆ, ਉਹਨਾਂ ਦੀ ਇਹ SpaceX company ਆ, ਤੇ ਹਜੇ ਫਾਈਨਲ ਕਹਿੰਦੇ ਡਾਟਾ ਜੋ ਇਸ ਫਲਾਈਟ ਦੀ ਟੈਸਟ ਤੋਂ ਆਣਾ ਆ ਵੀ ਕੀ ਕਾਰਨ ਹੋਇਆ, ਉਹ ਬਾਅਦ ਦੇ ਵਿੱਚ ਪਤਾ ਲੱਗਣਾ ਆ। ਪਰ ਇਹ ਮਸਕ ਹੋਣਾ ਦਾ ਇੱਕ ਵਿਜ਼ਨ ਹੈਗਾ ਵੀ ਮਾਰਸ ਦੇ ਉੱਤੇ ਜਾ ਕੇ ਕੋਲੋਨਾਈਜ਼ ਕਰਨਾ ਤੇ ਉੱਥੇ ਸਾਰਾ ਕੁਝ ਸੈਟਅਪ ਕਰਨਾ। ਵਾਸ਼ਿੰਗਟਨ ਪੋਸਟ ਨੇ ਰਿਪੋਰਟ ਕੀਤਾ ਸੀ ਕਿ ਨਾਸਾ ਨੇ ਚਾਰ ਬਿਲੀਅਨ ਡਾਲਰ ਇਸ ਦੇ ਵਿੱਚ ਸਪੈਂਡ ਕੀਤਾ ਹੈਗਾ, ਇਹ ਜਿਹੜਾ ਸਪੇਸ ਏਜੰਸੀ ਦਾ ਆਰਟੀਮਿਸ ਪ੍ਰੋਗਰਾਮ ਹੈਗਾ ਆ, service to earth orbit, moon, Mars ਤੇ ਬਿਯੋਂਡ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਸਟੇਟਮੈਂਟ ਜਾਰੀ ਕੀਤੀ ਹੈ ਵੀ ਜੋ ਕ੍ਰੈਸ਼ ਹੋਏ ਆ SpaceX ਦੇ, ਇਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਕਿ ਪਤਾ ਲੱਗ ਸਕੇ ਵੀ ਕੀ ਕਾਰਨ ਆ। ਅੱਠ ਵਜੇ ਦੇ ਕਰੀਬ ਮਿਆਮੀ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਕੱਲ ਸ਼ਾਮੀ ਸੀ, ਉਹਨਾਂ ਨੇ ਦੱਸਿਆ ਵੀ ਉਹਦੇ ਕਰਕੇ ਜਿਹੜਾ ਸਪੇਸ ਲਾਂਚ ਡਿਬਰੀ ਡਿੱਗੀ ਆ, ਬਹੁਤ ਸਾਰੀਆਂ ਫਲਾਈਟਸ ਡਿਲੇ ਕੀਤੀਆਂ ਗਈਆਂ, ਗਰਾਊਂਡ ਕੀਤੀਆਂ ਗਈਆਂ ਤਾਂ ਕਿ ਕਿਸੇ ਤਰ੍ਹਾਂ ਦੀ ਘਟਨਾ ਨਾ ਵਾਪਰੇ।
ਜੀ ਬਿਲਕੁਲ। ਅ, ਅਗਲੀ ਅ, ਜਿਹੜੀ ਹਰਜੋਤ ਸਿੰਘ ਜੀ ਖਬਰ, ਉਸ ਉੱਤੇ ਚਰਚਾ ਕਰਦੇ ਜਾਈਏ, ਇਕਨੋਮੀ ਦੇ ਨਾਲ ਸੰਬੰਧਿਤ ਜਿਹੜੀ ਗੱਲ ਕਰਦੇ ਹਾਂ। ਯੂ ਐਸ ਦੀ ਇਕਨੋਮੀ ਦੇ ਵਿੱਚ ਇੱਕ ਲੱਖ ਇਕਵੰਜਾ ਹਜ਼ਾਰ ਜੌਬਸ ਫਰਵਰੀ ਮਹੀਨੇ ਦੇ ਵਿੱਚ ਐਡ ਹੋਈਆਂ ਆ। ਆ ਕਹਿੰਦੇ ਵੀ ਇਹ ਅ, ਜਿਹੜੇ ਆંકੜੇ ਆ ਇਸ time Bureau of Labour Stats ਨੇ ਜਾਰੀ ਕੀਤੇ ਆ। ਅਨਇੰਪਲੋਇਮੈਂਟ ਦੀ ਦਰ ਚਾਰ ਪਰਸੈਂਟ ਤੋਂ ਵੱਧ ਕੇ ਚਾਰ ਪੁਆਇੰਟ ਇੱਕ ਦੇ ਉੱਤੇ ਇਹ ਅ, ਪਹੁੰਚ ਗਈ ਆ, ਜਿਸ ਦੇ ਵਿੱਚ ਆਪਾਂ ਨੂੰ ਪਤਾ ਹੈ ਵੀ ਬਹੁਤ ਸਾਰੀਆਂ ਜਿਹੜੀਆਂ ਲੇ ਆਫਸ ਦਾ ਦੌਰ ਆ ਨਾਲ ਦੇ ਨਾਲ ਚੱਲ ਰਿਹਾ। ਜਨਵਰੀ ਮਹੀਨੇ ਦੇ ਜਿਹੜੇ ਰਿਵਾਈਜ਼ਡ ਗੇਨਸ ਆ, ਉਹਨਾਂ ਨੂੰ ਇੱਕ ਲੱਖ ਪੱਚੀ ਹਜ਼ਾਰ ਦੇ ਉੱਤੇ ਰੱਖਿਆ ਗਿਆ ਹੈਗਾ ਆ। ਉਧਰ ਟਰੰਪ ਹੁਣਾਂ ਦੇ ਉਸ ਤੇ ਪੈਰਲਲ ਜਿਹੜੇ ਜਿਹੜੇ ਟੈਰਿਫ ਆ ਰਹੇ ਆ, ਇਕਨੋਮੀ ਨੂੰ ਕਹਿੰਦੇ ਵੀ ਉਹ ਚੋਕ ਅ, ਕਰ ਸਕਦੇ ਹੈਗੇ ਆ। ਸੋ ਇਹ ਜਿਹੜੀਆਂ ਚੀਜ਼ਾਂ ਇਸ ਟਾਈਮ ਸਾਹਮਣੇ ਆ, ਪਰ ਟਰੰਪ ਹੁਣਾਂ ਦੇ ਟੈਰਿਫਸ ਦੇ ਉੱਤੇ ਜਿਹੜੇ ਨਾਲ ਦੇ ਨਾਲ ਯੂ ਟਰਨ ਵੀ ਜਿਹੜੇ ਹਰਜੋਤ ਸਿੰਘ ਜੀ ਆਉਂਦੇ ਆ, ਅ, ਉਹਦੇ ਉਹਦੇ ਤੋਂ ਵੀ ਲੋਕ ਅ, ਇਸ ਟਾਈਮ ਪਹੁੰਚ ਚੁੱਕੇ ਆ ਵੀ ਅਸਲ ਦੇ ਵਿੱਚ ਇਵੈਂਚੁਅਲੀ ਹੋਣਾ ਕੀ ਆ। ਅ, ਅੱਜ।